ਪੰਜਾਬ ਜੀ ਹੋਰਾਂ ਦਾ ਕਮੈਂਟ ਹੈ, ਕਹਿੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਜਿਹੜੀ ਹੜ੍ਹ ਪੀੜਤਾਂ ਦੇ ਨਾਲ ਖੜੀ ਹੈ, ਕਹਿੰਦੇ ਉਹਨਾਂ ਦੀ ਕੋਈ ਗੱਲ ਨਹੀਂ ਕਰ ਰਿਹਾ।
ਯਾਰ ਜਿਹੜਾ ਵੀ ਖੜਦਾ, ਅਸੀਂ ਤੇ ਹੁਣੇ ਗੱਲ ਕਰਕੇ ਹਟੇ ਹਾਂ ਕਿ ਚਾਹੇ ਐਸ ਜੀ ਪੀ ਸੀ ਹੈ, ਚਾਹੇ ਹੋਰ ਜਿਹੜੀਆਂ ਵੀ ਐਨ ਜੀ ਓ, ਸਮਾਜ ਸੇਵੀ ਸੰਗਠਨ ਜੋ ਵੀ ਖਲੋਤੇ, ਸਾਰੇ ਹੀ ਕਾਬਲੇ ਤਾਰੀਫ ਨੇ।
ਹੂੰ ਜੀ ਬਿਲਕੁਲ।
ਆ ਇਹਨਾਂ ਦੇ ਭਗਤ ਬੜੇ ਮਤਲਬ ਕਿ ਉਹ ਕਰਦੇ ਸੀਗੇ ਕਿ ਰਾਣਾ ਗੁਰਜੀਤ, ਉਦੋਂ ਰਾਣਾ ਗੁਰਜੀਤ ਨੇ ਮਸ਼ੀਨਾਂ ਭੇਜੀਆਂ ਤੇ ਅਸੀਂ ਆਖਿਆ ਯਾਰ ਬਹੁਤ ਵਧੀਆ ਕੀਤਾ।
ਹੂੰ
ਬੰਦੇ ਨੇ ਇਹ ਨਹੀਂ ਦੇਖਿਆ ਵੀ ਕਿਹੜਾ ਏਰੀਆ ਕਿਹਦਾ ਏਰੀਆ, ਠੀਕ ਹੈ, ਜ਼ਰੂਰੀ ਸੀ ਤਾਂ ਭੇਜ ਦਿੱਤੀਆਂ।
ਜੀ ਬਿਲਕੁਲ। ਜੋ ਕਰ ਰਿਹਾ ਮੌਕੇ ਤੇ ਬਈ ਉਹ ਤੇ ਐਪਰੀਸ਼ੀਏਬਲ ਹੈ।
ਉਹ ਚੱਲਣ ਨਹੀਂ ਸੀ ਦਿੰਦੇ ਤਾਂ ਮੁੜ ਕੇ ਉਹ ਚਲੋ ਚਲਵਾਈਆਂ ਆਪਾਂ, ਠੀਕ ਹੈ, ਖਬਰਾਂ ਖੁਬਰਾਂ ਕੀਤੀਆਂ, ਚੱਲੀਆਂ, ਉਹ ਫਾਇਦਾ ਕਿਹਨੂੰ ਹੋਇਆ?
ਹੂੰ
ਠੀਕ ਹੈ ਜੀ। ਮੁੜ ਕੇ ਰਾਣਾ ਗੁਰਜੀਤ ਦੀ ਜਿੱਥੇ ਆਲੋਚਨਾ ਦੀ ਜ਼ਰੂਰਤ ਪਵੇਗੀ, ਆਲੋਚਨਾ ਵੀ ਕਰਾਂਗੇ ਅਸੀਂ ਯਾਰ।
ਹੂੰ
ਜਿੱਥੇ ਕੋਈ ਚੰਗਾ ਕੰਮ ਕਰਦਾ ਤੇ ਪ੍ਰੇਜ਼ ਵੀ ਕਰੋ, ਠੀਕ ਹੈ ਨਾ ਜੀ।
ਜੀ। ਹੂੰ
ਸੋ ਗੱਲ ਇਹੋ ਆ ਕਿ ਸਾਨੂੰ ਇਹ ਹਿਸਾਬ ਕਿਤਾਬ ਜਿਹੜਾ ਨਾ ਉਹ ਛੱਡ ਦੇਣਾ ਚਾਹੀਦਾ ਕਿ ਯਾਰ ਅਸੀਂ ਜੇ ਚਾਰ ਪੈਸੇ ਘੱਟ ਕਮਾ ਲਈਏ, ਚਾਰ ਦਿਨ ਘੱਟ ਰਾਜਨੀਤੀ ਕਰ ਲਈਏ, ਜਿੰਨਾ ਕੋ ਕੰਮ ਕੋਈ ਆ ਸਕਦਾ ਆਵੇ।
ਹੂੰ
ਤੇ ਜੇ ਕਿਸੇ ਦਾ ਨਾਂ ਨਹੀਂ ਵੀ ਵੱਜਦਾ ਨਾ, ਤੁਸੀਂ ਆਪਣੀ ਅੰਤਰਾਤਮਾ ਦੇ ਨਾਲ ਕਰੀ ਚੱਲੋ, ਪਰਮਾਤਮਾ ਦੇਖਦਾ ਹੈ।
ਜੀ ਜੀ। ਹਾਂ, ਕੁਦਰਤ ਦੇਖਦੀ ਹੈ, ਕੁਦਰਤ ਦੇਖਦੀ ਹੈ ਜੀ।
ਜ਼ਰੂਰੀ ਨਹੀਂ ਹੈ ਕਿ ਤੁਹਾਡੀਆਂ ਖਬਰਾਂ ਲੱਗਣ, ਠੀਕ ਹੈ ਨਾ ਜੀ।
ਹੂੰ
ਜਿਹੜੇ ਬਹੁਤ ਮਹਾਨ ਲੋਕ, ਦਾਨੀ ਲੋਕ ਹੁੰਦੇ ਆ ਨਾ, ਉਹ ਤੇ ਪਤਾ ਹੀ ਨਹੀਂ ਲੱਗਦਾ ਸਰ, ਪਤਾ ਨਹੀਂ।
ਜੀ ਬਿਲਕੁਲ।
ਉਹ ਮੈਂ ਨਾ ਇੱਕ ਕਹਾਣੀ ਸੁਣੀ ਸੀ ਕਿ ਕਿਸੇ ਦੇ ਮੁਖਾਰਬਿੰਦ ਤੋਂ, ਤੇ ਉਹ ਕਹਿੰਦੇ ਨਾ ਕਿ ਬਈ ਗੁਰੂ ਘਰ ਦੇ ਅੱਗੇ ਕੋਈ ਬੰਦਾ ਅਰਦਾਸ ਕਰ ਰਿਹਾ ਸੀਗਾ ਕਿ ਮੇਰਾ ਕੋਈ ਅਜ਼ੀਜ਼ ਬਿਮਾਰ ਹੈ, ਮੈਨੂੰ ਤੀਹ ਹਜ਼ਾਰ ਰੁਪਏ ਦੀ ਜ਼ਰੂਰਤ ਹੈ।
ਆਪਣੇ ਕਹਿਣ। ਹੂੰ ਹੂੰ
ਤਾਂ ਕਿਸੇ ਸੱਜਣ ਨੇ ਉਹਦੀ ਹੈਲਪ ਕੀਤੀ। ਉਹਦੀ ਜਿਸ ਵੇਲੇ ਹੈਲਪ ਕੀਤੀ ਤੇ ਉਹਦੇ ਕੋਲ ਬਹੁਤ ਪੈਸੇ ਸੀਗੇ। ਜਿਸ ਵੇਲੇ ਉਹਨੇ ਪੈਸੇ ਕੱਢ ਕੇ ਦਿੱਤੇ ਤੇ ਉਹਨੇ ਕਿਹਾ ਵੀ ਜਿੰਨੇ ਚਾਹੀਦੇ ਆ ਤੇ ਲੈ ਲਾ, ਜਿੰਨੇ ਚਾਹੀਦੇ ਆ ਲੈ ਲਾ।
ਹੂੰ ਹੂੰ
ਤਾਂ ਉਸਨੇ ਕਿਹਾ ਕਿ ਨਹੀਂ, ਤੀਹ ਹਜ਼ਾਰ ਹੀ ਚਾਹੀਦੇ। ਤਾਂ ਉਹਨੇ ਕਿਹਾ ਜੇ ਤੈਨੂੰ ਫੇਰ ਜ਼ਰੂਰਤ ਪੈ ਗਈ, ਉਹਨੇ ਆਖਿਆ ਉਹ ਆਪੇ ਫੇਰ ਭੇਜ ਦੇਗਾ ਜਿਸਨੇ ਤੈਨੂੰ ਭੇਜਿਆ। ਇਹ ਹੁੰਦਾ ਭਰੋਸਾ ਸਰ, ਵਿਸ਼ਵਾਸ, ਠੀਕ ਹੈ ਨਾ।
ਕੀ ਬਾਤ! ਭਰੋਸਾ, ਵਿਸ਼ਵਾਸ, ਬਿਲਕੁਲ। ਤੇ ਕਿਸੇ ਲਈ ਚੰਗੀ ਕਾਮਨਾ ਤੁਹਾਡੇ ਮਨ।
ਜੇ ਤੁਹਾਨੂੰ ਤੁਸੀਂ ਇੱਕ ਇਨਸਾਨੀਅਤ ਦੇ ਮੱਦੇਨਜ਼ਰ ਕਰਦੇ ਹੋ, ਤੁਹਾਨੂੰ ਕੋਈ ਨੋਟਿਸ ਨਹੀਂ ਵੀ ਕਰ ਰਿਹਾ ਨਾ, ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ ਹੈ, ਠੀਕ ਹੈ ਜੀ।
ਹੂੰ ਜੀ ਬਿਲਕੁਲ।
ਤੇ ਜਿਹੜਾ ਲੈਣ ਵਾਲਾ ਹੁੰਦਾ ਹੈ ਨਾ, ਉਹਦਾ ਵੀ ਇੱਕ ਵਿਸ਼ਵਾਸ ਹੁੰਦਾ, ਇਮਾਨਦਾਰੀ ਹੁੰਦੀ ਹੈ। ਤੁਸੀਂ ਇੱਕ ਗੱਲ ਨੋਟ ਕੀਤੀ ਹੈ? ਇੱਕ ਵਾਰੀ ਮੈਂ ਵੀਡੀਓ ਦੇਖੀ ਸੀਗੀ, ਇੱਕ ਬੀਬੀ ਨੂੰ ਦੁੱਧ ਪਾਉਣ ਗਏ ਸੀਗੇ ਆ ਜਦੋਂ ਆ ਪਿੱਛੇ ਜੇ ਹੜ੍ਹ ਆਏ ਸੀਗੇ ਦੁਆਬੇ 'ਚ, ਤੇ ਖੇਤਾਂ ਦੇ ਵਿੱਚ ਉਹ ਘਰ ਘਿਰਿਆ ਸੀ ਪਾਣੀ 'ਚ।
ਹੂੰ
ਤੇ ਉਹਨਾਂ ਆਖਿਆ ਜੀ, ਜਿਹੜੇ ਆਪਣੇ ਮੁੰਡੇ ਸੀਗੇ ਜਿਹੜੇ ਸਮਾਜ ਸੇਵੀ, ਉਹਨਾਂ ਆਖਿਆ ਜੀ ਮਾਤਾ ਜੀ ਦੁੱਧ ਲੈ ਲਓ।
ਜੀ। ਹੂੰ ਹੂੰ
ਉਹਨੇ ਕਿਹਾ ਪੁੱਤ ਨਹੀਂ, ਦੂਜਿਆਂ ਦੇ ਘਰੇ ਪਾ ਦਿਓ, ਸਾਡੇ ਘਰੇ ਪਿਆ। ਯਾਰ ਉਸ ਵੇਲੇ ਇਮਾਨਦਾਰੀ ਦਿਖਾਉਣੀ ਵੀ ਸਾਨੂੰ ਅੱਗੇ ਆ ਗਿਆ, ਤੁਸੀਂ ਦੂਜਿਆਂ ਘਰਾਂ 'ਚ ਜਾਓ।
ਹਾਂ ਬਿਲਕੁਲ। ਅੰਦਰੋਂ ਅੰਦਰੋਂ ਰੱਜ ਜਿਹੜਾ ਹੁੰਦਾ ਨਾ, ਉਹ ਹਮੇਸ਼ਾ ਹੈ ਜੀ। ਬਿਲਕੁਲ।
ਸਰ ਇਹ ਹੁੰਦੀ ਹੈ ਪੰਜਾਬੀਅਤ, ਇਹ ਹੁੰਦੀ ਹੈ ਜ਼ਮੀਰ, ਇਹ ਹੁੰਦੀ ਹੈ ਇਨਸਾਨੀਅਤ, ਠੀਕ ਹੈ ਨਾ ਜੀ।
ਹੂੰ ਜੀ ਬਿਲਕੁਲ।
ਜੀ ਜੀ ਬਿਲਕੁਲ, ਹਾਂਜੀ, ਖਾਲਸਾ ਏਡ ਵਾਲੇ ਵੀ ਜਿਹੜੇ ਕਰ ਰਹੇ ਨੇ ਸੇਵਾ ਹਨਾ, ਕੋਈ ਫੋਟੋ ਪਾਵੇ ਤੇ ਭਾਵੇਂ ਨਾ ਪਾਵੇ।
ਆ ਫਿਰ ਉਹੀ ਗੱਲ ਨਾਵਾਂ ਚ ਉਲਝ ਜਾਵਾਂਗੇ ਨਾ। ਹੁਣ ਸਮਰਥਕ ਕਹਿਣਗੇ ਕਿ ਆਹ ਕਰ ਰਿਹਾ ਜੀ, ਆਹ ਕਰ ਰਿਹਾ ਜੀ, ਆਹ ਕਰ ਰਿਹਾ ਜੀ।
ਜੀ। ਹੂੰ।
ਅਸੀਂ ਸਮੁੱਚਤਾ ਚ ਲੈ ਕੇ ਚੱਲਦੇ, ਜੋ ਵੀ ਕਰ ਰਿਹਾ, ਚਾਹੇ ਹੋ ਸਕਦਾ ਕੋਈ ਇੱਕ ਬੰਦਾ ਇੱਕ ਘਰ ਨੂੰ ਹੀ ਦੇ ਕੇ ਆ ਰਿਹਾ ਹੋਵੇ ਇੰਡੀਵਿਜੂਅਲੀ, ਉਹ ਵੀ ਕਾਬਲੇ ਸਲਾਮ ਹੈ ਜੀ।
ਜੀ। ਹੂੰ। ਬਿਲਕੁਲ ਬਿਲਕੁਲ। ਆਪਣਾ ਤੇ ਸਾਰਾ ਕਹਿ ਲਓ ਕਿ ਜੋ ਆਪਾਂ ਸਿੱਖਿਆ ਨਾ, ਉਹਦੇ ਵਿੱਚ ਮਨੁੱਖਤਾ ਹੀ ਆ, ਮਨੁੱਖਤਾ ਦਾ ਹੀ ਸਾਰਾ ਨਾਮ ਹੁੰਦਾ ਹੈ।